ਸਤਿ ਸ਼੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਸਕਾਈ ਨਿਊਜ਼ ਪੰਜਾਬ ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ ਰਾਜਸਥਾਨ ਦੇ ਸ਼੍ਰੀ ਗੰਗਨਗਰ ਸ਼ਹਿਰ ਤੋਂ ਅਮ੍ਰਿਤਸਰ ਜਾ ਰਹੀ ਇੱਕ ਫੂਡ ਵੈਨ ਨੂੰ ਜਦੋਂ ਫੂਡ ਵਿਭਾਗ ਦੇ ਅਫਸਰਾਂ ਨੇ ਰੋਕਿਆ ਤਾਂ ਵਿੱਚ ਪਈ ਸਮਾਨ ਨੂੰ ਵੇਖ ਕੇ ਸਾਰੇ ਹੈਰਾਨ ਰਹਿ ਗਏ ਜੀ ਹਾਂ ਇਸ ਗੱਡੀ ਦੇ ਵਿੱਚ ਤਕਰੀਬਨ 1100 ਲੀਟਰ ਦੇਸੀ ਘਿਓ ਅਤੇ 720 ਲੀਟਰ ਸਰੋਂ ਦਾ ਤੇਲ ਬਰਾਮਦ ਕੀਤਾ ਗਿਆ ਫੂਡ ਵਿਭਾਗ ਦੇ ਅਫਸਰ ਵੱਲੋਂ ਕਿਹਾ ਗਿਆ ਕਿ ਸਾਨੂੰ ਸ਼ੱਕ ਹੋਇਆ ਸੀ ਕਿ ਇਹ ਦੇਸੀ ਘਿਓ ਅਤੇ ਸਰੋਂ ਦਾ ਤੇਲ ਇਹ ਜੋ ਸਮਾਨ ਹੈ ਮਿਲਾਵਟ ਵਾਲਾ ਹੈ ਤੇ ਨਕਲੀ ਹੈ ਹੁਣ ਇਹ ਸਮਾਨ ਦੇ ਸੈਂਪਲ ਲੈ ਕੇ ਲੈਬੋਰੀ ਦੇ ਵਿੱਚ ਭੇਜ ਦਿੱਤੇ ਗਏ ਨੇ ਨਤੀਜੇ ਆਉਣ ਤੇ ਜੇਕਰ ਕਿਸੇ ਵੀ ਤਰ੍ਹਾਂ ਦੀ ਮਿਲਾਵਟ ਜਾਂ ਪਤਾ ਲੱਗਦਾ ਕਿ ਇਹ ਸਮਾਨ ਨਕਲੀ ਹੈ ਤਾਂ ਇਹ ਸਮਾਨ ਬਣਾਉਣ ਵਾਲਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਆਓ ਸੁਣਦੇ ਹਾਂ ਕੀ ਕਹਿੰਦੇ ਨੇ ਫੂਡ ਸੇਫਟੀ ਅਫਸਰ ਈਸ਼ਾਨ ਬਾਂਸਲ ਇਹਦੇ ਵਿੱਚ ਜੀ ਅਸੀਂ ਫੜਿਆ ਜੀ ਇੱਕ ਨੰਦਰੀਕ ਬ੍ਰਾਂਡ ਹੈ ਜੀ ਦੇਸੀ ਕਿ ਉਹ ਮੈਂਸ਼ਨ ਕਰ ਰਹੇ ਜੀ ਕਾਉ ਕਿਉ ਲਿਖਾਇਆ ਇਹਦੇ ਵਿੱਚ ਇੱਕ ਗੋਰੀਸ਼ਰੀ ਬ੍ਰਾਂਡ ਹੈ ਇਹ ਵੀ ਕਾਉ ਦੇਸੀ ਕੀ ਹੈ ਜੀ ਫਿਰ ਅਸੀਂ ਫੜਿਆ ਜੀ ਸਖਸ਼ਮ ਇਹ ਵੀ ਦੇਸੀ ਕਿਉ ਹੈ ਜੀ ਇੱਕ ਤ੍ਰਿਸ਼ੂਲ ਕੰਪਨੀ ਦਾ ਹੈ ਇਹ ਹੈ ਮਸਟਰਡ ਆਇਲ ਜੀ ਤੇ ਇੱਕ ਹੈ ਮਲਟੀ ਸੋਰਸ ਐਡੀਬਲ ਆਇਲ ਏ ਹਾਂਜੀ ਸਰ ਇਹ ਸਰ ਕਿੱਥੋਂ ਤੁਸੀਂ ਫੜਿਆ ਹੈਗਾ ਕਿੱਥੋਂ ਆ ਰਿਹਾ ਹੈਗਾ ਸੀਗਾ ਇਹ ਇਹ ਸਾਰਾ ਸਮਾਨ ਜਿਹੜੀ ਗੰਗਾ ਨਗਰ ਤੋਂ ਆ ਰਿਹਾ ਸੀ ਤੇ ਅੰਮ੍ਰਿਤਸਰ ਜਾਣਾ ਸੀਗਾ ਜੀ ਇਹਨਾਂ ਨੇ ਤੇ ਇਹ ਕੀ ਸਰ ਇਹਦੇ ਵਿੱਚ ਪਾਇਆ ਗਿਆ ਹੈਗਾ ਤੁਹਾਨੂੰ ਕੀ ਲੱਗਾ ਹੈਗਾ ਹਲੇ ਅਸੀਂ ਇਹਦੀ ਸੈਂਪਲਿੰਗ ਕਰ ਰਹੇ ਹਾਂ ਜੀ ਸਾਨੂੰ ਡਾਊਟ ਹੈ ਕਿ ਇਹ ਇਹਦੇ ਵਿੱਚ ਡੁਪਲੀਕੇਟ ਹੈ ਤੇ ਤਾਂ ਕਰਕੇ ਅਸੀਂ ਇਹਦਾ ਸੀਜ਼ਰ ਕਰ ਰਹੇ ਹਾਂ ਜੀ ਸਰ ਇਹ ਜਿਹੜੇ ਕਿਉ ਹੈ ਕਾਫੀ ਵਾਰ ਜਿਹੜਾ ਦੇਖਣ ਦੇ ਵਿੱਚ ਆਇਆ ਹੈਗਾ ਕਿ ਕਿਉਂ ਨਕਲੀ ਵੀ ਪਾਇਆ ਜਾਂਦਾ ਹੈਗਾ ਕੋਈ ਇਹਨਾਂ ਦੇ ਵਿੱਚੋਂ ਪਹਿਲੇ ਵੀ ਸੈਂਪਲ ਲਿੱਤੇ ਗਏ ਜਿਹੜੇ ਫੇਲ ਆਏ ਹੋਗੇ ਨਹੀਂ ਇਸ ਮੇਰੇ ਵੱਲੋਂ ਇਹਨਾਂ ਵੱਲੋਂ ਕੋਈ ਵੀ ਐਸਾ ਸੈਂਪਲ ਨਹੀਂ ਹੈ ਜਿਹੜਾ ਮੈਂ ਪਹਿਲਾਂ ਲਿਆ ਮੇਰੇ ਮੇਰੇ ਵਾਸਤੇ ਫਰਸਟ ਟਾਈਮ ਸੈਂਪਲਿੰਗ ਹੋ ਰਹੀ ਹੈ ਇਹਨਾਂ ਦੀ ਤੁਹਾਨੂੰ ਕਿਵੇਂ ਲੱਗਾ ਨਕਲੀ ਹੈ ਸਰ ਇਹਦੇ 'ਚ ਇੱਕ ਤਾਂ ਦੇਖੋ 20 20 ਰੁਪਏ ਦੇ ਪਾਉਸ ਦੇ ਵਿੱਚ ਦੇ ਰਹੇ ਆ ਜੀ ਤੇ ਗੰਗਾ ਨਗਰ ਤੋਂ ਆ ਰਿਹਾ ਜੀ ਇਹ ਤੇ ਮੈਨੂੰ ਡਾਊਟਫੁਲ ਹੈ ਜੀ ਕਿ ਸਾਡੇ ਜ਼ਿਲ੍ਹੇ 'ਚ ਸਾਡੇ ਮਤਲਬ ਪੰਜਾਬ 'ਚ ਨਹੀਂ ਬਣ ਰਿਹਾ ਤੇ ਸ਼ੱਕ ਹੈ ਕਿ ਇਹ ਹੋ ਸਕਦਾ ਹੈ ਕਿ ਡੁਪਲੀਕੇਟ ਹੋ ਗਿਆ ਹੋਵੇ ਤੁਸੀਂ ਕੀ ਕਰ ਰਹੇ ਹੋ ਠੀਕ ਕਾਰਵਾਈ ਕਰਦੇ ਹਾਂ ਅਸੀਂ ਸਾਰਾ ਜਿਹੜਾ ਵੀ ਮਾਲ ਹੈ ਜੀ ਇਹ ਸੀਜ਼ ਕਰ ਰਹੇ ਹਾਂ ਤੇ ਇਹਨਾਂ ਦੀ ਸੈਂਪਲਿੰਗ ਕਰਾਂਗੇ ਕਿੰਨੇ ਕੁਆਂਟਮ ਕਿੰਨਾ ਮਾਲ ਇਹ 1100 ਲੀਟਰ ਜਿਹੜਾ ਹੈ ਜ ਬਲਪਰ ਕੀ ਇੱਕ ਜਿਹੜਾ ਸਰਸੋਂ ਦਾ ਤੇਲ ਹੈ ਜੀ ਆ 720 ਲੀਟਰ ਹੈ ਜੀ ਤੇ ਜਿਹੜਾ ਮਲਟੀ ਸੋਰਸ ਐਡੀਬਲ ਉਹ ਲਗਭਗ 560 ਲੀਟਰ ਹੈ ਜੀ ਕਿੰਨਾ ਟੋਟਲ ਹੋ ਗਿਆ ਟੋਟਲ ਹੋ ਗਿਆ ਜੀ 25 2600 ਹੋ ਗਿਆ ਜੀ 25 2600 ਲੀਟਰ ਸਮਝ ਲੋਗੇ ਕੀ ਕਾਰਵਾਈ ਕੀਤੀ ਜਾਏਗੀ ਇਹ ਕੋਈ ਨਾ ਦੇ ਸੈਂਪਲਸ ਲਵਾਂਗੇ ਅਸੀਂ ਫਿਰ ਅਸੀਂ ਲੈਬ ਭੇਜਾਂਗੇ ਜੋ ਵੀ ਰਿਪੋਰਟ ਆਏਗੀ ਜਿਸ ਤਰ੍ਹਾਂ ਦੀ ਰਿਪੋਰਟ ਆਏਗੀ ਉਹ ਸਾਹਮਣੇ ਅਸੀਂ ਫਿਰ ਕਾਰਵਾਈ ਕਰਾਂਗੇ ਸਰ ਫਿਰੋਜ਼ਪੁਰ ਦੇ ਵਿੱਚ ਕਾਫੀ ਥਾਵਾਂ ਦੇ ਉੱਪਰ ਤੁਸੀਂ ਸੈਂਪਲਿੰਗ ਕੀਤੀ ਹੈਗੀ ਆ ਹੁਣ ਤੱਕ ਉਹਨਾਂ ਸੈਂਪਲਿੰਗ ਦੇ ਵਿੱਚੋਂ ਕਿਸੇ ਦਾ ਰਿਜ਼ਲਟ ਆਇਆ ਜਿਹੜੇ ਫੇਲ ਹੋਏ ਆ ਪਿੱਛੇ ਵੀ ਜਿਹੜਾ ਕਿਉਂ ਫੜਿਆ ਗਿਆ ਹੈਗਾ ਸੀਗਾ ਇੱਕ ਸ਼ਾਪ ਦੇ ਉੱਤੋਂ ਜਿਹੜਾ ਕਿਸੇ ਦੇ ਨਾਮ ਤੇ ਸੀ ਕੰਪਨੀ ਦੇ ਨਾਮ ਤੇ ਡੁਪਲੀਕੇਸੀ ਹੈਗੀ ਸੀਗੀ ਉਸ ਦੇ ਵਿੱਚ ਕਿਸ ਰਿਜ਼ਲਟ ਨਿਕਲ ਕੇ ਸਾਹਮਣੇ ਆਇਆ ਉਹਦੇ ਸਾਹ ਅਸੀਂ ਟੋਟਲ 7 ਸੈਂਪਲਸ ਲਈ ਸੀ ਉਹਦੇ ਵਿੱਚੋਂ ਇੱਕ ਸੈਂਪਲ ਪਾਸ ਆਇਆ ਜੀ ਬ ਜਿਹੜੇ ਸੈਂਪਲ ਹੁਣ ਫੇਲ ਆ ਰਹੇਗੇ ਆ ਉਹਨਾਂ ਤੇ ਕਾਰਵਾਈ ਤੁਸੀਂ ਕੀ ਕਰ ਰਹੇ ਹੋ ਉਹਨਾਂ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ ਜੀ ਉਹਨਾਂ ਦੇ ਸੀਜੀਐਮ ਕੋਰਟ ਦੇ ਵਿੱਚ ਕੇਸ ਲਾਂਚ ਕਰਾਂਗੇ ਤੇ ਜੋ ਵੀ ਉਹਨਾਂ ਤੇ ਬੰਦੀ ਕਾਰਵਾਈ ਹੋਏਗੀ ਮਾਨਯੋਗ ਆਪਣੇ ਸੀਜੀਐਮ ਸਾਹਿਬ ਦੱਸਣਗੇ ਕਿ ਵੀ ਕੀ ਉਹਨਾਂ ਤੇ ਕਾਰਵਾਈ ਹੈ ਤੇ ਉਹ ਅਸੀਂ ਕਰਾਂਗੇ ਉਸ ਫਰਮ ਬਾਰੇ ਕੀ ਕੀਤਾ ਗਿਆ ਜੀ ਹੁਣ ਹਾਂਜੀ ਜਿਹੜੀ ਫਰਮ ਤੋਂ ਫੜਿਆ ਗਿਆ ਉਹ ਫਰਮ ਉਹਨਾਂ ਨੂੰ ਨੋਟਿਸ ਅਸੀਂ ਭੇਜਤੇ ਆ ਜੀ ਤਸਦੀਲ ਨਹੀਂ ਕੀਤਾ ਨਹੀਂ ਜਿਹੜਾ ਉਹਨਾਂ ਦਾ ਮਾਲ ਹੈ ਸਾਰਾ ਸੀਜ਼ ਕਰ ਦਿੱਤਾ ਗਿਆ ਜੀ ਨਹੀਂ ਫਰਮ ਤਾਂ ਮਾਲ ਉਹਦਾ ਹੈ ਜਿਹੜਾ ਅਗੋਂ ਨਾਲ ਵਿੱਚ ਹੀ ਜਾਏਗੀ ਨਹੀਂ ਐਕਚੁਅਲੀ ਜਿਹੜਾ ਅਸੀਂ ਮਾਲ ਹੈ ਨਾ ਉਹ ਸੀਜ਼ ਕੀਤਾ ਹੈ ਜੀ ਦਿਨ ਦੁਬਾਰਾ ਹੋ ਸਕਦਾ ਜੀ ਉਹ ਦੁਬਾਰਾ ਫੇਰ ਇਸ ਤਰ੍ਹਾਂ ਦੀ ਕਰਨ ਕਿ ਦੁਬਾਰਾ ਵੀ ਨਕਲੀ ਕੋ ਉਵੇਚਣ ਉਹਦੇ ਵਾਸਤੇ ਤੁਸੀਂ ਕੀ ਕਰ ਰਹੇ ਹੋ ਅਸੀਂ ਦੁਬਾਰਾ ਫੇਰ ਫੜਾਂਗੇ ਜੀ ਉਹਨਾਂ ਨੂੰ ਜੇ ਕੋਈ ਗਲਤ ਕੰਮ ਕਰੇਗਾ ਤੇ ਅਸੀਂ ਫੇਰ ਦੁਬਾਰਾ ਫੜਾਂਗੇ ਉਹਨਾਂ ਨੂੰ ਇਹਦੇ ਹੁਣ ਸਰ ਸੈਂਪਲ ਲਿੱਤੇ ਜਾਦੇ ਹਾਂਜੀ ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਜੁੜੇ ਰਹੋ ਸਕਾਈ ਨਿਊਜ਼ ਪੰਜਾਬ ਦੇ ਨਾਲ